ਜਿਹੜੇ ਕਰਿੰਦੇ ਨੇ ਉਹ ਵੀ ਅੱਗ ਦੇ ਕੋਲੋਂ ਦੂਰ ਭੱਜਦੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਅੰਦਰ ਅੱਗ ਦੇ ਕੋਲੋਂ ਸੇਕ ਬਹੁਤਾ ਜ਼ਿਆਦਾ ਆਉਂਦਾ ਹੈ। ਕਵੀ ਲਿਖਦਾ ਹੈ, ਚਾਰੇ ਤਰਫ ਅੱਗ ਵਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਵੇਖ ਸਾਈਂ ਮੀਆਂ ਮੀਰ ਡਿੱਠਾ ਹਾਲ ਅਜਬ ਯਾਰ ਦਾ, ਉਹ ਹੋ ਵਿਆਕੁਲ ਰੋ ਪਿਆ, ਚੀਕੇ ਤੇ ਧਾਹੀਂ ਮਾਰਦਾ। ਸੁਣ ਸਤਿਗੁਰ ਕਿਹਾ, ਦੇਖ ਮੀਆਂ, ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਹਾ, ਹਮ ਸ਼ਾਂਤ ਹੈਂ ਹਰੀ ਨਾਮ ਸੇ। ਕਹਿੰਦੇ ਮੀਆਂ ਮੀਰ ਜੀ, ਕੁਰਲਾਓ ਨਾ, ਰੋ ਨਾ। ਕੀ ਹੋਇਆ ਜੇ ਤਨ ਜਿਹੜਾ ਸੜ ਰਿਹਾ ਹੈ, ਪਰ ਅਸੀਂ ਨਾਮ ਦੇ ਨਾਲ ਸ਼ਾਂਤ ਹਾਂ, ਠੰਡੇ ਹਾਂ।